ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਬੰਦ ਕਰੋ, ਲਾਰੇ ਲੱਪੇ ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ। ਇੱਕ ਤਰੀਕ ਤੋਂ ਭੈਣਾਂ ਸਾਰਾ ਖਾਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪਹਿਲੀ ਆਵਾਜ਼ ਲਾਈਵ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਮਿਡ ਡੇ ਮੀਲ ਕੁੱਕਾਂ ਅਤੇ ਦਰਜਾ ਚਾਰ ਸਫਾਈ ਸੇਵਕਾਂ ਅਤੇ ਚੌਕੀਦਾਰਾਂ ਦੀ ਇੱਕ ਸਾਂਝੀ ਮੀਟਿੰਗ ਅੱਜ ਗੁਰਦੁਆਰਾ ਰਾੜਾ ਸਾਹਿਬ ਵਿਖੇ ਬਲਜਿੰਦਰ ਕੌਰ ਸ਼ੇਖਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁਮਤਾਜ਼ ਘੁੰਗਰਾਨਾ ਨੇ ਵੀ ਭਾਗ ਲਿਆ। ਮੀਟਿੰਗ ਨੂੰ ਸੰਬੋਧਿਤ ਕਰਦੇ ਹੋਏ ਮੁਮਤਾਜ਼ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਕਈ ਵਾਰ ਟੇਬਲ ਟਾਕ ਮੀਟਿੰਗ ਕਰਨ ਦੇ ਬਾਵਜੂਦ ਉਹਨਾਂ ਵੱਲੋਂ ਸਾਰੇ ਵਾਅਦੇ ਕੀਤੇ ਗਏ ਸਨ, ਪਰ ਅੱਜ ਤੱਕ ਕੋਈ ਵੀ ਤਨਖਾਹ ਦੇ ਵਾਧੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। Mid day meal cook union B M S ਵੱਲੋਂ ਦਸ ਹਜ਼ਾਰ ਤਨਖਾਹ ਦੀ ਮੰਗ ਕੀਤੀ ਗਈ ਸੀ, ਪਰ ਪੰਜਾਬ ਸਰਕਾਰ ਨੇ ਆਪਣਾ ਬਜਟ ਵੀ ਪਾਸ ਕਰ ਲਿਆ, ਪਰ ਫਿਰ ਵੀ ਇਹਨਾਂ ਗਰੀਬ ਵਰਗ ਦੇ ਚੁਤਾਲੀ ਹਜ਼ਾਰ ਪੰਜ ਸੌ ਅਠੱਤੀ ਕੁੱਕ, ਜੋ ਪੰਜਾਬ ਦੇ ਸਕੂਲਾਂ ਵਿੱਚ ਪਹਿਲੀ ਜਮਾਤ ਤੋਂ ਅੱਠਵੀਂ ਜਮਾਤ ਤੱਕ ਦੇ ਬੱਚਿਆਂ ਦਾ ਖਾਣਾ ਬਣਾਉਂਦੇ ਹਨ, ਜੇਕਰ ਮਿਡ ਡੇ ਮੀਲ ਕੁੱਕਾਂ ਦੀ ਤਨਖਾਹ ਦੇ ਵਾਧੇ ਸੰਬੰਧੀ ਤੀਹ ਅਪ੍ਰੈਲ ਤੱਕ ਤਨਖਾਹ ਵਿੱਚ ਵਾਧਾ ਨਾ ਕੀਤਾ ਗਿਆ ਤਾਂ ਪੂਰੇ ਪੰਜਾਬ ਵਿੱਚ ਮਿਡ ਡੇ ਮੀਲ ਕੁੱਕ ਖਾਣਾ ਬਣਾਉਣ ਦਾ ਕੰਮ ਇੱਕ ਮਈ ਤੋਂ ਬੰਦ ਕਰਨਗੇ। ਇਸ ਫੈਸਲੇ ਸੰਬੰਧੀ ਪੰਜਾਬ ਦੇ ਮੰਤਰੀਆਂ ਨੂੰ ਅਤੇ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਅਤੇ ਐਸ ਐਸ ਪੀ ਸਾਹਿਬ ਨੂੰ ਜਾਣਕਾਰੀ ਲਿਖਤੀ ਰੂਪ ਵਿੱਚ ਭੇਜ ਦਿੱਤੀ ਗਈ ਹੈ। ਇਸ ਦੀ ਅਦਾਇਗੀ ਦੀ ਜ਼ਿੰਮੇਵਾਰੀ ਖੁਦ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਤੇ ਰਣਜੀਤ ਕੌਰ, ਹਰਪ੍ਰੀਤ ਕੌਰ, ਜਸਪਾਲ ਕੌਰ, ਬਲਵਿੰਦਰ ਕੌਰ, ਕੁਲਵੰਤ ਕੌਰ, ਅਮਰਜੀਤ ਕੌਰ, ਹਰਜਿੰਦਰ ਕੌਰ, ਸਾਜੀਆ ਪ੍ਰਵੀਨ, ਸਿੰਦਰ ਕੌਰ, ਸ਼ਰਨਜੀਤ ਕੌਰ, ਜਸਵੀਰ ਕੌਰ ਅਤੇ ਪਰਮਜੀਤ ਕੌਰ ਮੌਜੂਦ ਸਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਮੈਂ ਲੁਧਿਆਣੇ ਦੇ ਵਿੱਚ ਮੀਟਿੰਗ ਰੱਖੀ ਗਈ ਹੈਗੀ ਆ, ਪੰਜਾਬ ਆਪਣਾ ਸੂਬਾ ਪ੍ਰਧਾਨ ਕਰਮਚੰਦ ਚੰਡਾਲੀਆ ਜੀ ਦੀ ਅਗਵਾਈ ਹੇਠ ਮੀਟਿੰਗ ਰੱਖੀ ਆ। ਇਹ ਮੀਟਿੰਗ ਦਾ ਇੱਕੋ ਇੱਕ ਮਕਸਦ ਆ ਸਾਡਾ, ਤਨਖਾਹਾਂ ਦੇ ਵਿੱਚ ਵਾਧਾ। ਅਗਰ ਇੱਕ ਤਰੀਕ ਨੂੰ ਤਨਖਾਹਾਂ ਨਹੀਂ ਸਾਡੀਆਂ ਵਧਾ ਕੇ ਸਰਕਾਰ ਪਾਉਂਦੀ ਤਾਂ ਅਸੀਂ ਦੋ ਮਈ ਤੋਂ ਖਾਣਾ ਬਣਾਉਣਾ ਬੰਦ ਕਰ ਦਿਆਂਗੇ। ਅਸੀਂ ਬਿਲਕੁਲ ਖਾਣਾ ਨਹੀਂ ਬਣਾਉਣਾ ਹੈਗਾ। ਸਰਕਾਰ ਨੇ ਸਾਨੂੰ ਬਹੁਤ ਲਾਰੇ ਲੱਪੇ ਲਾਏ ਹੈਗੇ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਕੂਲਾਂ ਨੂੰ, ਸਟਾਫ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਸਹਿਯੋਗ ਬਹੁਤ ਬਹੁਤ ਵੱਧ ਤੋਂ ਵੱਧ ਸਾਡਾ ਸਹਿਯੋਗ ਦਿੱਤਾ ਜਾਵੇ ਸਾਰੇ ਟੀਚਰ ਸਾਹਿਬਾਨਾਂ ਨੂੰ, ਕਿਉਂਕਿ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਸਾਡਾ ਹਰ ਟਾਈਮ ਦਾ ਪ੍ਰਬੰਧ ਸੰਬੰਧ ਹੈ। ਤੇ ਇਸ ਕਰਕੇ ਸਾਰੇ ਸਕੂਲਾਂ ਨੂੰ ਮੇਰੀ ਬੇਨਤੀ ਆ ਕਿ ਸਾਡਾ ਸਾਥ ਦਿਓ ਭੈਣੋ।
ਸਾਰੇ ਟੀਚਰ ਸਾਹਿਬਾਨ ਕਿ ਅਸੀਂ ਆਪਦਾ ਖਾਣਾ ਜੋ ਅਸੀਂ ਬਣਾਉਣਾ ਅਸੀਂ ਬੰਦ ਕਰਨ ਲੱਗੇ, ਹੜਤਾਲ ਕਰਨ ਲੱਗੇ, ਇਹਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ, ਸਾਨੂੰ ਸਰਕਾਰ ਤਨਖਾਹਾਂ ਵਧਾ ਕੇ ਦੇਵੇ।
ਫਿਰ ਵੀ ਸਰਕਾਰ ਤੁਹਾਡੀਆਂ ਮੰਗਾਂ ਨਾ ਮੰਨੀ, ਫਿਰ ਤੁਸੀਂ ਕੀ ਕਰੋਗੇ?
ਅਸੀਂ ਖਾਣੇ ਦੀ ਸਰ ਹੜਤਾਲ ਕਰਾਂਗੇ।
ਹਾਂਜੀ, ਮੈਂ ਸਤਿ ਸ਼੍ਰੀ ਅਕਾਲ, ਮੈਂ ਸਮਰਾਲੇ ਤੋਂ, ਮੇਰਾ ਨਾਮ ਰਾਣੀ ਆ, ਮੈਂ ਪੰਜਾਬ ਦੀ ਮੀਤ ਪ੍ਰਧਾਨ ਆ। ਤੇ ਸਾਡੀ ਇਹੀ ਮੰਗ ਆ ਵੀ ਸਾਡੀ ਵਰਕਰਾਂ ਦੀ ਤਨਖਾਹ ਵਧਾਈ ਜਾਵੇ। ਦੇਖੋ ਵੀ ਸੌ ਰੁਪਏ ਦੇ ਵਿੱਚ ਕੋਈ ਕੰਮ ਨਹੀਂ ਕਰਦਾ ਅੱਜ ਕੱਲ੍ਹ, ਕਿਉਂਕਿ ਦੇਖੋ ਵੀ ਸਾਰੇ ਆਪਣੇ ਬੱਚੇ ਛੱਡ ਕੇ ਆਉਂਦੇ, ਘਰ-ਬਾਰ ਛੱਡ ਕੇ ਆਉਂਦੇ ਵੀ ਨਹੀਂ ਅਸੀਂ ਚਲੋ ਕੋਈ ਨਾ ਮਿਹਨਤ ਕਰਦੇ ਹਾਂ, ਸਾਡੀ ਮਿਹਨਤ ਦਾ ਸਾਨੂੰ ਫਲ ਦਿੱਤਾ ਜਾਵੇ। ਵੀ ਸਾਡੀ ਇਹੀ ਬੇਨਤੀ ਹੈ, ਸਰਕਾਰ ਸਾਡੀ ਵੀ ਮੰਗ ਮੰਨ ਲੈਣ, ਨਹੀਂ ਤਾਂ ਫਿਰ ਅਸੀਂ ਦੋ ਮਈ ਤੋਂ ਸਕੂਲ ਦੀ ਰਸੋਈਆਂ ਬੰਦ ਕਰ ਦਿੱਤੀਆਂ ਜਾਣਗੀਆਂ। ਅਸੀਂ ਤੁਹਾਡੇ ਚੈਨਲ ਦੁਆਰਾ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਸਰਕਾਰ ਬਸ ਮੰਗਾਂ ਪੂਰੀਆਂ ਕਰਨ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ, ਮੈਡਮਾਂ ਸਾਡੀਆਂ ਸਹਿਯੋਗ ਦੇਣ ਸਾਡੇ ਨਾਲ। ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨ- ਬੇਨਤੀ ਆ ਵੀ ਸਾਡੇ ਨਾਲ ਖੜਨ, ਸਾਡੇ ਵਰਕਰ ਸਾਡਾ ਸਾਥ ਦੇਣ, ਤਾਂ ਹੀ ਅੱਗੇ ਕੁਝ ਕਰ ਸਕਾਂਗੇ ਸਾਰਿਆਂ ਨੂੰ।
ਹਾਂਜੀ ਸਰ, ਆਪਣੇ ਜੋ ਵੀ ਲੁਧਿਆਣੇ ਦੇ ਡੀਸੀ, ਸਾਰੇ ਜ਼ਿਲ੍ਹਿਆਂ ਦੇ ਡੀਸੀ, ਸਿੱਖਿਆ ਮੰਤਰੀ, ਮੁੱਖ ਮੰਤਰੀ, ਆਪਣਾ ਖਜ਼ਾਨਾ ਮੰਤਰੀ, ਸਾਰਿਆਂ ਨੂੰ ਅਸੀਂ ਆਪਣਾ ਅਸ- ਮਤਲਬ ਲੈਟਰਾਂ ਭੇਜਤੀਆਂ ਨੇ ਜੀ, ਮੇਲ ਕਰਤੀ ਆ ਜੋ ਵੀ ਸਾਡਾ ਮਕਸਦ ਹੈਗਾ। ਤੇ ਇੱਕ ਤਰੀਕ ਨੂੰ ਅਗਰ ਬੱਚੇ ਭੁੱਖੇ ਮਰਦੇ ਆ ਤੇ ਇਹਦੀ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਨਾ ਕਿ ਕੋਈ ਟੀਚਰ, ਨਾ ਕਿ ਅਸੀਂ। ਹਾਂਜੀ, ਇਹ ਸ- ਖੁਦ ਸਰਕਾਰ ਜ਼ਿੰਮੇਵਾਰ ਆ, ਕਿਉਂਕਿ ਅਸੀਂ ਇਹਨਾਂ ਦੀਆਂ ਬਹੁਤ ਮਿਹਨਤਾਂ ਕਰ ਲਈਆਂ ਤੇ ਤਿੰਨ ਹਜ਼ਾਰ ਨਾਲ ਸਾਨੂੰ ਮੀਨੂ ਬਣਾ ਕੇ ਦੇ ਦੇਣ। ਸਾਡਾ ਹਰ ਮਹੀਨੇ ਮੀਨੂ ਬਦਲਿਆ ਜਾਂਦਾ ਸਕੂਲ ਦੇ ਵਿੱਚ ਕਿ ਆਹ ਬਣਾ ਕੇ ਦਿਓ ਬੱਚਿਆਂ ਨੂੰ, ਆਹ ਬਣਾ ਕੇ ਦਿਓ, ਤੇ ਸਾਨੂੰ ਤਿੰਨ ਹਜ਼ਾਰ ਦਾ ਮੀਨੂ ਸਰਕਾਰ ਬਣਾ ਕੇ ਦੇਵੇ ਕਿ ਇੱਦਾਂ ਇੱਦਾਂ ਤੁਸੀਂ ਗੁਜ਼ਾਰਾ ਕਰ ਲਓ ਨਾ। ਇੱਕ ਸੌ ਰੁਪਏ ਪਿੱਛੇ ਅਸੀਂ ਕੀ ਕਰੀਏ ਤੇ ਅਸੀਂ ਬੱਚੇ ਪੜ੍ਹਾਈਏ ਜਾਂ ਅਸੀਂ ਆਪਣਾ ਘਰ ਦਾ ਰਾਸ਼ਨ ਦੁੱਧ ਲਿਆਈਏ, ਕੀ ਕਰੀਏ? ਸਾਨੂੰ ਬਹੁਤ ਜਣੇ ਦੀ ਸ਼ਰਮ ਵਾਲੀ ਗੱਲ ਆ ਕਿ ਸਰਕਾਰ, ਦੋਨਾਂ ਸਰਕਾਰਾਂ ਸਾਨੂੰ ਇੱਕ ਸੌ ਰੁਪਇਆ ਦਿਹਾੜੀ ਦਾ ਦੇ ਰਹੀਆਂ ਨੇ।
ਮੇਰਾ ਨਾਮ ਸੰਦੀਪ ਕੌਰ ਹੈ ਜੀ, ਪਿੰਡ ਹੇਡੋਂ, ਸਮਰਾਲੇ ਦੀ ਇੰਚਾਰਜ ਜੀ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੀ ਹਾਂ ਜੀ, ਦੇਖੋ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋ ਰਹੀਆਂ। ਅਸੀਂ ਬਹੁਤ ਟਾਈਮ ਤੋਂ ਕੰਮ ਕਰਦੇ ਆਉਂਦੇ ਹਾਂ, ਉਹੀ ਸੌ ਰੁਪਈਆ ਦਿਹਾੜੀ ਦਿੰਦੀ ਸਰਕਾਰ। ਤੁਹਾਨੂੰ ਪਤਾ ਜੀ ਅੱਜ ਕੱਲ੍ਹ ਸੌ ਰੁਪਏ 'ਚ ਕੁਛ ਵੀ ਨਹੀਂ ਆਉਂਦਾ ਹੈਗਾ, ਬਲਕਿ ਅਸੀਂ ਖਰਚੇ ਹੋਰ ਵੀ ਖਰਚੇ ਕੱਢਣੇ ਹੁੰਦੇ ਨੇ ਸਾਨੂੰ। ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰ ਰਹੇ ਹਾਂ ਸਰਕਾਰਾਂ ਅੱਗੇ ਵੀ ਸਾਡੀ ਨਾ ਕਿ ਤਨਖਾਹ ਵਾ- 'ਚ ਵਾਧਾ ਕੀਤਾ ਜਾਵੇ ਜੀ। ਧੰਨਵਾਦ।
ਮੀਤ ਪ੍ਰਧਾਨ ਹਾਂ। ਸਾਡੀ ਇਹੀ ਮੰਗ ਹੈ ਕਿ ਸਾਡੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਕਿਉਂਕਿ ਸਾਡਾ ਸੌ ਰੁਪਈਏ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ। ਤੁਹਾਨੂੰ ਵੀ ਪਤਾ ਹੀ ਆ ਵੀ ਅੱਜ ਕੱਲ੍ਹ ਸਾਨੂੰ ਤਿੰਨ ਹਜ਼ਾਰ ਦੇ ਵਿੱਚ ਕੋਈ ਵੀ ਚੀਜ਼ ਹੈ ਪੂਰੀ ਨਹੀਂ ਆਉਂਦੀ ਹੈਗੀ, ਹੋਰ ਖਰਚੇ ਆਪਣੇ ਨਹੀਂ ਉਹ ਹੋ ਰਹੇ ਹੈਗੇ ਜੀ। ਅਤੇ ਆਪਣੀ ਸਾਡੀ ਤਨਖਾਹ ਵਧਾਈ ਜਾਵੇ। ਮੇਰੀ ਹੱਥ ਜੋੜ ਕੇ ਟੀਚਰਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਸਟਾਫ ਸਾਡਾ ਸਾਥ ਦੇਣ ਅਤੇ ਸਾਡੀ ਇਹੀ ਮੰਗ ਆ ਵੀ ਸਾਡੀ ਤਨਖਾਹ ਵਧਾਈ ਜਾਵੇ। ਜੇ ਸਰਕਾਰ ਨਹੀਂ ਕੁਝ ਕਰ ਰਹੀ ਤਾਂ ਅਸੀਂ ਇੱਕ ਮਈ ਨੂੰ ਖਾਣਾ ਬੰਦ ਕਰ ਦੇਣਾ ਹੈ ਅਤੇ ਬਸ ਸਾਡੀ ਇਹੀ ਮੰਗ ਆ ਵੀ ਸਾਡਾ ਵਾਧਾ ਕੀਤਾ ਜਾਵੇ।